ਡੱਲੇਵਾਲ ਦੇ ਗ੍ਰਾਫ ਵਾਲੇ ਬਿਆਨ ਤੇ ਬਵਾਲ, ਇੱਕ ਇੰਟਰਵਿਊ ਦੇ ਵਿੱਚ ਬੋਲੇ, ਪੀਐਮ ਦਾ ਗ੍ਰਾਫ ਹੇਠਾਂ ਸੁੱਟਣ ਦੇ ਲਈ ਕਰ ਰਹੇ ਹਾਂ ਪ੍ਰਦਰਸ਼ਨ। ਡੱਲੇਵਾਲ ਦੇ ਗ੍ਰਾਫ ਵਾਲੇ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਦਾ ਵੱਡਾ ਬਿਆਨ, ਕਿਹਾ ਲੱਗਦਾ ਹੈ ਕਿਸਾਨਾਂ ਦੇ ਅੰਦੋਲਨ ਨੂੰ ਪੰਜਾਬ ਸਰਕਾਰ ਦੀ ਸਪੋਰਟ, ਕੋਈ ਨਾ ਕੋਈ ਅੰਡਰਸਟੈਂਡਿੰਗ ਤਾਂ ਹੋਣੀ ਹੈ ਜੋ ਕਿਸਾਨਾਂ ਨੂੰ ਨਹੀਂ ਰੋਕਿਆ। ਕਿਸਾਨਾਂ ਦੇ ਸਮਰਥਨ ਦੇ ਵਿੱਚ ਪਾਈ ਪਟੀਸ਼ਨ ਤੇ ਹਾਈ ਕੋਰਟ ਦੀ ਫਟਕਾਰ, ਜੇ ਮਾਮਲਾ ਯੂਨਾਈਟਿਡ ਨੇਸ਼ਨਸ ਦੇ ਵਿੱਚ ਹੀ ਲਿਜਾਣਾ ਤਾਂ ਕੋਰਟ ਕਿਉਂ ਸੁਣੇ ਤੁਹਾਡੀ ਪਟੀਸ਼ਨ? ਯੂਨਾਈਟਿਡ ਨੇਸ਼ਨਸ ਨੂੰ ਲਿਖੀ ਚਿੱਠੀ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੀ ਕਹੀ ਗਈ ਸੀ ਗੱਲ। ਸੁਪਰੀਮ ਕੋਰਟ ਦੇ ਵੱਲੋਂ 2022 ਦੇ ਵਿੱਚ ਤਿੰਨ ਕਾਨੂੰਨਾਂ ਨੂੰ ਲੈ ਕੇ ਬਣਾਈ ਗਈ ਕਮੇਟੀ ਦੇ ਮੈਂਬਰ ਰਹੇ ਬੀਐਸ ਮਾਨ ਦਾ ਕਿਸਾਨ ਆਗੂਆਂ ਤੇ ਵੱਡਾ ਹਮਲਾ, ਲੂੰਬੜੇ ਦੇ ਹੱਥਾਂ ਦੇ ਵਿੱਚ ਅੰਦੋਲਨ ਦੀ ਅਗਵਾਈ, ਪੰਜਾਬ ਨੂੰ ਪ੍ਰੋਟੈਸਟ ਸਟੇਟ ਬਣਾਉਣਾ ਚਾਹੁੰਦੇ ਨੇ ਕਿਸਾਨ ਆਗੂ। ਪੰਜਾਬ 'ਚ ਕਈ ਥਾਵਾਂ ਤੇ ਟੋਲ ਪਲਾਜ਼ਿਆਂ ਤੇ ਕਿਸਾਨਾਂ ਦਾ ਪ੍ਰਦਰਸ਼ਨ, 4 ਘੰਟੇ ਲਈ ਫ੍ਰੀ ਕਰਵਾਇਆ ਗਿਆ ਟੋਲ, ਤਾਂ ਰੇਲਵੇ ਟਰੈਕਾਂ ਤੇ ਵੀ ਕਿਸਾਨਾਂ ਨੇ ਲਾਇਆ ਡੇਰਾ। ਅੱਜ ਅੰਦੋਲਨਕਾਰੀ ਕਿਸਾਨਾਂ ਤੇ ਕੇਂਦਰ ਦੇ ਵਿਚਾਲੇ ਤੀਜੇ ਗੇੜ ਦੀ ਹੋਵੇਗੀ ਮੀਟਿੰਗ। ਚੰਡੀਗੜ੍ਹ ਪਹੁੰਚਣਗੇ ਕੇਂਦਰ ਦੇ ਤਿੰਨ ਮੰਤਰੀ, ਮੁੱਖ ਮੰਤਰੀ ਮਾਨ ਵੀ ਮੀਟਿੰਗ ਦੇ ਵਿੱਚ ਹੋ ਸਕਦੇ ਨੇ ਸ਼ਾਮਿਲ। ਵੱਡਾ ਸਵਾਲ, ਕੀ ਅੱਜ ਦੀ ਮੀਟਿੰਗ ਦੇ ਵਿੱਚ ਟੁੱਟੇਗਾ ਡੈਡਲੌਕ? ਕਿਸਾਨ ਅੰਦੋਲਨ ਦੇ ਸਮਰਥਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਵੱਡਾ ਫੈਸਲਾ, ਪੰਜਾਬ ਦੇ ਵਿੱਚ ਹੋਣ ਵਾਲੀਆਂ ਦੋ ਰੈਲੀਆਂ ਨੂੰ ਕੀਤਾ ਰੱਦ, 18 ਤੇ 22 ਫਰਵਰੀ ਨੂੰ ਹੋਣ ਜਾ ਰਹੀਆਂ ਸਨ ਰੈਲੀਆਂ। ਚੁਣਾਵੀ ਬਾਂਡ ਤੇ ਲੱਗੀ ਰੋਕ, ਸੁਪਰੀਮ ਕੋਰਟ ਵੱਲੋਂ ਚੁਣਾਵੀ ਬਾਂਡ ਗੈਰ ਸੰਵਿਧਾਨਕ ਕਰਾਰ, ਚੋਣ ਕਮਿਸ਼ਨ ਨੂੰ 3 ਹਫ਼ਤਿਆਂ ਦੇ ਅੰਦਰ ਐਸਬੀਆਈ ਨੂੰ ਜਾਣਕਾਰੀ ਦੇਣ ਦੇ ਹੁਕਮ। ਮਹਾਰਾਸ਼ਟਰ ਸਰਕਾਰ ਨੇ ਨਾਂਦੇੜ ਸਿੱਖ ਗੁਰਦੁਆਰਾ ਐਕਟ ਦੇ ਵਿੱਚ ਸੋਧ ਦਾ ਫੈਸਲਾ ਟਾਲਿਆ, ਮਾਮਲੇ ਤੇ ਵਿਚਾਰ ਦੇ ਲਈ ਬਣਾਈ ਕੈਬਨਿਟ ਸਬ ਕਮੇਟੀ। ਅਕਾਲੀ ਦਲ ਨੇ ਪੁੱਛਿਆ ਕਿ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਜਾਰੀ ਰੱਖਣਾ ਚਾਹੁੰਦੀ ਹੈ ਸਰਕਾਰ। ਪੰਜਾਬ ਦੇ ਵਿੱਚ 2 ਦਿਨਾਂ ਦੇ ਲਈ ਪੈਟਰੋਲ ਡੀਜ਼ਲ ਲਈ ਹੋ ਸਕਦੀ ਹੈ ਦਿੱਕਤ। ਅੱਜ ਤੇਲ ਕੰਪਨੀਆਂ ਤੋਂ ਪੰਪ ਮਾਲਕ ਨਹੀਂ ਕਰਨਗੇ ਤੇਲ ਦੀ ਖਰੀਦ, ਕਮਿਸ਼ਨ ਵਧਾਉਣ ਦੀ ਮੰਗ ਨੂੰ ਲੈ ਕੇ ਕਰ ਰਹੇ ਨੇ ਪ੍ਰਦਰਸ਼ਨ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab Haryana, ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਹਰਿਆਣਾ ਦੇ ਮੁੱਖ ਮੰਤਰੀ ਨੇ ਕਿਹਾ ਕਿ ਲੱਗਦਾ ਹੈ ਅੰਦੋਲਨ ਨੂੰ ਪੰਜਾਬ ਸਰਕਾਰ ਦੀ ਸਪੋਰਟ ਹੈ, ਪ੍ਰਦਰਸ਼ਨਕਾਰੀ ਕਿਸਾਨਾਂ ਨੂੰ ਪੰਜਾਬ ਸਰਕਾਰ ਵੀ ਰੋਕ ਸਕਦੀ ਹੈ। ਪੰਜਾਬ ਸਰਕਾਰ ਦੇ ਰਵੱਈਏ ਤੋਂ ਅਜਿਹਾ ਹੀ ਜਾਪਦਾ ਹੈ, ਕੋਈ ਨਾ ਕੋਈ ਤਾਂ ਅੰਡਰਸਟੈਂਡਿੰਗ ਹੋਈ ਹੋਵੇਗੀ। ਦਿੱਲੀ ਵਾਲੇ ਤਾਂ ਕਹਿੰਦੇ ਹੀ ਨੇ ਕਿ ਅਸੀਂ ਕਿਸਾਨਾਂ ਦੇ ਨਾਲ ਹਾਂ, ਕਿਸਾਨਾਂ ਦੀਆਂ ਮੰਗਾਂ ਦੇ ਨਾਲ ਹੋਣਾ ਅਲੱਗ ਗੱਲ ਹੈ, ਪਰ ਪ੍ਰਦਰਸ਼ਨ ਦਾ ਸਾਥ ਦੇਣਾ ਗਲਤ ਸੰਦੇਸ਼ ਦਿੰਦਾ ਹੈ। ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਦੇ ਵੱਲੋਂ ਦਰਅਸਲ ਵੱਡਾ ਬਿਆਨ ਦਿੱਤਾ ਗਿਆ, ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ ਗਿਆ ਹੈ। ਹਰਿਆਣਾ ਦੇ ਸੀਐਮ ਦਾ ਕਹਿਣਾ ਕਿ ਲੱਗਦਾ ਹੈ ਕਿ ਅੰਦੋਲਨ ਨੂੰ ਪੰਜਾਬ ਸਰਕਾਰ ਦੀ ਸਪੋਰਟ ਹੈ, ਪ੍ਰਦਰਸ਼ਨਕਾਰੀ ਕਿਸਾਨਾਂ ਨੂੰ ਪੰਜਾਬ ਸਰਕਾਰ ਵੀ ਰੋਕ ਸਕਦੀ ਹੈ। ਪੰਜਾਬ ਸਰਕਾਰ ਦੇ ਰਵੱਈਏ ਤੋਂ ਅਜਿਹਾ ਹੀ ਜਾਪਦਾ ਹੈ, ਕੋਈ ਨਾ ਕੋਈ ਤਾਂ ਅੰਡਰਸਟੈਂਡਿੰਗ ਹੋਈ ਹੋਵੇਗੀ।
देखिए, कमेंट करना ठीक नहीं है क्योंकि हमारे पास ऐसा तो नहीं कि हमारे सामने किसी ने बात की हो, लेकिन व्यवहार से पता लगता है कि कोई ना कोई सपोर्ट उनको है ही। आखिर रोकने में तो पंजाब सरकार भी उनको अपनी जगह पर रोक ही सकती है, नहीं रोकी है तो कहीं कुछ ना कुछ अंडरस्टैंड तो रही होगी। और दिल्ली वाले तो ये कहते हैं कि हाँ, हम तो किसान के मूवमेंट के साथ हैं। किसान की मांगों के साथ होना एक बात है, लेकिन किसान की मूवमेंट जिस प्रकार की चला रहे हैं उसमें साथ होना ये कई बार के गलत संदेश देता है। आज शाम को जो मेरी जानकारी है, आपकी भी जानकारी है, शाम को 5 बजे केंद्रीय मंत्री और उनके ग्रुप की जो भी उनके प्रतिनिधि हैं किसानों के, उन प्रतिनिधियों की चंडीगढ़ में एक बैठक है और मैं आशा करता हूं कि ज़रूर कोई ना कोई इसमें से समझौते में से रास्ता निकलेगा और निकलना भी चाहिए। ये लंबा इस प्रकार का जो विषय है विवाद का, तनाव का, ये ठीक नहीं है, किसके लिए भी ठीक नहीं है, ना हमारे पंजाब के किसानों के लिए ठीक है, ना हरियाणा के नागरिकों के लिए ठीक है। मिल बैठ करके इसमें रास्ता निकालें।
ਉਧਰ ਡੱਲੇਵਾਲ ਦੇ ਗ੍ਰਾਫ ਵਾਲੇ ਬਿਆਨ ਤੇ ਬਵਾਲ ਹੋ ਗਿਆ। ਇੱਕ ਇੰਟਰਵਿਊ ਦੇ ਵਿੱਚ ਪੀਐਮ ਦੇ ਵਾਧੇ ਗ੍ਰਾਫ ਤੇ ਟਿੱਪਣੀ ਕੀਤੀ ਗਈ ਸੀ। ਰਾਮ ਮੰਦਰ ਦੇ ਕਰਕੇ ਪੀਐਮ ਦਾ ਗ੍ਰਾਫ ਬਹੁਤ ਉੱਚਾ ਹੋਇਆ ਹੈ। ਕਿਸਾਨ ਆਗੂ ਡੱਲੇਵਾਲ ਦੇ ਦਰਅਸਲ ਇਹ ਬਿਆਨ ਦਿੱਤਾ ਗਿਆ, ਪੀਐਮ ਦਾ ਗ੍ਰਾਫ ਹੇਠਾਂ ਆਉਣ ਤੇ ਹੀ ਮੰਗਾਂ ਮੰਨੀਆਂ ਜਾਣਗੀਆਂ। ਗ੍ਰਾਫ ਹੇਠਾਂ ਲਿਆਉਣ ਦੇ ਲਈ ਸਾਡੇ ਕੋਲ ਥੋੜਾ ਸਮਾਂ ਹੈ। ਪੀਐਮ ਦਾ ਗ੍ਰਾਫ ਹੇਠਾਂ ਲਿਆਉਣ ਦੇ ਲਈ ਸਾਡੇ ਕੋਲ ਕੁਝ ਦਿਨ ਨੇ। ਦਰਅਸਲ ਕਿਸਾਨ ਆਗੂ ਜਗਜੀਤ ਡੱਲੇਵਾਲ ਦੇ ਵੱਲੋਂ ਇਹ ਜੋ ਕਿ ਬਿਆਨ ਦਿੱਤਾ ਗਿਆ ਤੇ ਇਸ ਬਿਆਨ ਤੇ ਹੁਣ ਬਵਾਲ ਹੋ ਗਿਆ। ਦਰਅਸਲ ਇੱਕ ਇੰਟਰਵਿਊ ਦੇ ਵਿੱਚ ਪੀਐਮ ਦੇ ਵਾਧੇ ਗ੍ਰਾਫ ਤੇ ਜਿਹੜੀ ਕਿ ਟਿੱਪਣੀ ਕੀਤੀ ਗਈ ਸੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ, ਜਿਹਨਾਂ ਦੇ ਵੱਲੋਂ ਕਿਹਾ ਗਿਆ ਕਿ ਰਾਮ ਮੰਦਰ ਦੇ ਕਰਕੇ ਪੀਐਮ ਦਾ ਗ੍ਰਾਫ ਬਹੁਤ ਉੱਚਾ ਹੋਇਆ ਹੈ। ਪੀਐਮ ਦਾ ਗ੍ਰਾਫ ਹੇਠਾਂ ਆਉਣ ਤੇ ਹੀ ਮੰਗਾਂ ਮੰਨੀਆਂ ਜਾਣਗੀਆਂ। ਗ੍ਰਾਫ ਹੇਠਾਂ ਲਿਆਉਣ ਦੇ ਲਈ ਸਾਡੇ ਕੋਲ ਥੋੜਾ ਸਮਾਂ ਹੈ। ਪੀਐਮ ਦਾ ਗ੍ਰਾਫ ਹੇਠਾਂ ਲਿਆਉਣ ਦੇ ਲਈ ਸਾਡੇ ਕੋਲ ਕੁਝ ਹੀ ਦਿਨ ਨੇ। ਦਰਅਸਲ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਜਿਹੜਾ ਕਿ ਬਿਆਨ ਦਿੱਤਾ ਗਿਆ ਤੇ ਇਸੇ ਬਿਆਨ ਦਾ ਹਵਾਲਾ ਦਿੰਦੇ ਹੋਏ ਹੁਣ ਬੀਜੇਪੀ ਦੇ ਵੱਲੋਂ ਸਿੱਧੇ ਤੌਰ ਤੇ ਨਿਸ਼ਾਨਾ ਵੀ ਸਾਧਿਆ ਜਾ ਰਿਹਾ ਹੈ।
ਦੇਖੋ, ਸਾਡਾ ਕੋਈ ਮਕਸਦ ਰਾਜਨੀਤੀ ਕਰਨਾ ਨਹੀਂ। ਸਰਕਾਰ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰ ਲੇ, ਅਸੀਂ ਆਪਣੇ ਘਰੇ ਜਾਵਾਂਗੇ। ਅਗਰ ਜੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕਰਨਾ ਤੇ ਫਿਰ ਇਹ ਜੀ ਇਲਜ਼ਾਮ ਤਰਾਸ਼ੀ ਕਰਨੀ ਇਹ ਉਚਿਤ ਨਹੀਂ ਹੈ। ਜਿਹੜੀ ਤੁਸੀਂ ਗ੍ਰਾਫ ਦੀ ਗੱਲ ਕਰਦੇ ਹੋ, ਸਰਕਾਰ ਮੰਗਾਂ ਮੰਨਣ ਦੀ ਬਜਾਏ ਅਗਰ ਇਹ ਚਲਾਕੀਆਂ ਕਰੇਗੀ, ਔਰ ਸਾਡਾ ਇਤਿਹਾਸ ਹੈ, ਅਸੀਂ ਅੱਗੇ ਅੰਦੋਲਨ ਲੜਿਆ ਨਾ, ਇਤਿਹਾਸ ਗਵਾਹ ਹੈ ਕਿ ਜਿੱਦੇ ਅਸੀਂ ਦਿੱਲੀ ਆਏ ਹਾਂ ਪਹਿਲੇ ਦਿਨ, ਉਸ ਦਿਨ ਮੋਦੀ ਨੂੰ ਲੋਕ 100 ਚੋਂ 66 ਬੰਦੇ ਕਹਿ ਰਹੇ ਸੀ ਮੋਦੀ ਬਹੁਤ ਅੱਛਾ ਹੈ, ਲੇਕਿਨ ਸਤੰਬਰ ਤੱਕ ਜਾਂਦਿਆਂ ਜਾਂਦਿਆਂ ਉਹਦੀ ਜਿਹੜੀ ਇਹ ਅੱਛੇ ਕਹਿਣ ਵਾਲੀ ਗਿਣਤੀ ਸੀ ਉਹ ਘਟ ਕੇ 15-16 ਤੇ ਆ ਗਈ ਸੀ। ਉਦੋਂ ਤਾਂ ਅਸੀਂ ਕੋਈ ਉਸ ਤਰ੍ਹਾਂ ਨਹੀਂ ਸੀ ਗੱਲ। ਔਰ ਇਹ ਜਿੰਨਾ ਇੱਕ ਮੈਂ ਉਹੀ ਦੱਸ ਰਿਹਾ, ਅਸੀਂ ਸ਼ਾਂਤੀਪੂਰਵਕ ਢੰਗ ਦੇ ਨਾਲ ਜਿਸ ਤਰੀਕੇ ਦੇ ਨਾਲ ਅਸੀਂ ਲੜ ਰਹੇ ਹਾਂ ਔਰ ਉਹ ਸਾਡੇ ਤੇ ਹਮਲਾ ਕਰ ਰਹੇ ਨੇ, ਇਹੋ ਜਿਹੇ ਹਮਲੇ ਕਰਨਗੇ ਤੇ ਸਾਡੇ ਲੋਕ ਸ਼ਾਂਤੀ ਰੱਖਣਗੇ, ਫਿਰ ਦੱਸਿਓ
ਇਹ ਜਿਹੜਾ ਤੁਹਾਡਾ ਇਹ ਬਿਆਨ ਹੈ, ਇਹ ਮੈਂ ਸਮਝਣ ਦੀ ਕੋਸ਼ਿਸ਼।
ਦੇਸ਼ ਦੇ ਲੋਕ ਕਿਸਾਨਾਂ ਵੱਲੀ ਖੜਨਗੇ ਕਿ ਦੇਸ਼ ਦੇ ਲੋਕ ਮੋਦੀ ਵੱਲੀ ਖੜਨਗੇ? ਸ਼ਾਂਤੀ ਨਾਲ ਸਾਡਾ 700 800 ਕਿਸਾਨ ਮਰਵਾ ਕੇ ਅਸੀਂ ਮੋਦੀ ਦਾ ਗ੍ਰਾਫ ਡਾਊਨ ਆਇਆ ਸੀ ਕਿ ਨਹੀਂ ਆਇਆ ਸੀ, ਇਹ ਦੱਸੇ ਮੈਨੂੰ ਬੀਜੇਪੀ।
ਬੀਜੇਪੀ ਇਹ ਕਹਿ ਰਹੀ, ਕਹਿੰਦੇ ਕਿ ਵਾਮਪੰਥੀ ਤੇ ਕਾਂਗਰਸ ਦੀ ਸਪੋਰਟ ਹੈ। ਟਾਈਮਿੰਗ ਨੂੰ ਲੈ ਕੇ ਸਵਾਲ ਚੱਕ ਰਹੀ ਕਿ ਜਦੋਂ 10-15 ਦਿਨ ਕੋਡ ਆਫ ਕੰਡਕਟ ਨੂੰ ਰਹਿ ਗਏ, ਜਦੋਂ ਪਾਰਲੀਮੈਂਟ ਦਾ ਸੈਸ਼ਨ ਖਤਮ ਹੋ ਗਿਆ, ਉਸ ਤੋਂ ਬਾਅਦ ਪ੍ਰੋਟੈਸਟ ਕੀਤਾ ਜਾ ਰਿਹਾ ਵਾ। ਇਹ ਪ੍ਰੋਟੈਸਟ ਪਾਰਲੀਮੈਂਟ ਸੈਸ਼ਨ ਜਦੋਂ ਸ਼ੁਰੂ ਹੋਣਾ ਸੀ ਉਸ ਤੋਂ ਪਹਿਲਾਂ ਕਰਨਾ ਚਾਹੀਦਾ ਸੀ। ਕਾਨੂੰਨ ਪਾਰਲੀਮੈਂਟ ਦੇ ਵਿੱਚ ਆਉਣਾ ਵਾ, ਇਸ ਤਰੀਕੇ ਦੀ ਗੱਲ ਕੀਤੀ
ਬਹੁਤ ਵੱਡੀ ਗੱਲ ਕੀਤੀ ਹੈ। ਅਸੀਂ ਮੰਗ ਪੱਤਰ ਸਰਕਾਰ ਨੂੰ 4 ਮਹੀਨੇ ਪਹਿਲਾਂ ਦੇ ਭੇਜ ਰਹੇ ਹਾਂ, 5 ਮਹੀਨਿਆਂ ਤੋਂ। ਸਰਕਾਰ ਸਾਡੇ ਮੰਗ ਪੱਤਰਾਂ ਤੇ ਗੌਰ ਕਰਦੀ ਨਾ, ਸਾਨੂੰ ਇੱਥੇ ਆਉਣਾ ਹੀ ਨਾ ਪੈਂਦਾ। ਦੇਖੋ, ਲੋਕਤੰਤਰਿਕ ਢਾਂਚਾ ਔਰ ਪੂਰੀ ਤਰ੍ਹਾਂ ਸ਼ਾਂਤੀਪੂਰਵਕ ਢਾਂਚੇ ਦੇ ਵਿੱਚ ਇਹੀ ਗੱਲ ਹੁੰਦੀ ਆ ਕਿ ਅਸੀਂ ਆਪਦੀ ਗੱਲ ਨੂੰ ਉਸ ਤਰੀਕੇ ਨਾਲ ਰੱਖੀਏ, ਔਰ ਉਹ ਰੱਖੀ। ਜਦੋਂ ਨਾ ਕੋਈ ਸੁਣੂਗਾ ਤਾਂ ਫਿਰ ਪ੍ਰੋਟੈਸਟ ਕਰਨਾ ਸਾਡੀ ਮਜਬੂਰੀ ਹੈ। ਦੇਖੋ, ਸਾਡਾ ਕੋਈ ਮਕਸਦ
ਹਾਲਾਂਕਿ ਕਿਸਾਨ ਆਗੂ ਡੱਲੇਵਾਲ ਦੇ ਵੱਲੋਂ ਆਪਣੇ ਬਿਆਨ ਨੂੰ ਲੈ ਕੇ ਜਿਹੜੀ ਕਿ ਸਫਾਈ ਵੀ ਦਿੱਤੀ ਗਈ ਹੈ ਕਿ ਉਹਨਾਂ ਦਾ ਰਾਜਨੀਤੀ ਨਾਲ, ਸਿਆਸਤ ਨਾਲ ਕੋਈ ਵੀ ਸੰਬੰਧ ਨਹੀਂ ਹੈ। ਉੱਥੇ ਪ੍ਰਧਾਨ ਮੰਤਰੀ ਮੋਦੀ ਨੂੰ ਲੈ ਕੇ ਦਿੱਤੇ ਡੱਲੇਵਾਲ ਦੇ ਬਿਆਨ ਤੇ ਸੀਐਮ ਬੋਲੇ ਨੇ। cm manohar ਲਾਲ ਦਾ ਦਰਅਸਲ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਇਸ ਤੋਂ ਇਹਨਾਂ ਦੀ ਸੋਚ ਦਾ ਪਤਾ ਲੱਗਦਾ ਹੈ ਕਿਸ ਤਰ੍ਹਾਂ ਦੇ ਰਾਜਨੀਤਿਕ ਬਿਆਨ ਦੇ ਰਹੇ ਨੇ। ਮੋਦੀ ਦਾ ਗ੍ਰਾਫ ਘਟੇਗਾ ਨਹੀਂ, ਸਗੋਂ ਹੋਰ ਵਧੇਗਾ। ਹਰਿਆਣਾ ਦੇ cm manohar ਲਾਲ ਦੇ ਵੱਲੋਂ ਕਿਹਾ ਗਿਆ ਕਿ ਮੋਦੀ ਦਾ ਗ੍ਰਾਫ ਘਟੇਗਾ ਨਹੀਂ, ਸਗੋਂ ਹੋਰ ਵਧੇਗਾ। ਕਿਸਾਨਾਂ ਦੀ ਸੱਚਾਈ ਸਾਰਿਆਂ ਦੇ ਸਾਹਮਣੇ ਆ ਗਈ ਹੈ। ਹਰਿਆਣਾ ਦੇ cm manohar ਲਾਲ ਦਾ ਦਰਅਸਲ ਇਹ ਵੱਡਾ ਬਿਆਨ ਸਾਹਮਣੇ ਆਇਆ, ਜਿਵੇਂ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਲੈ ਕੇ ਡੱਲੇਵਾਲ ਨੇ ਬਿਆਨ ਦਿੱਤਾ ਸੀਗਾ, ਤਾਂ ਉਸ ਤੇ ਹੀ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਨੇ ਕਿਹਾ ਹੈ ਕਿ ਇਸ ਤੋਂ ਇਹਨਾਂ ਦੀ ਸੋਚ ਦਾ ਪਤਾ ਲੱਗਦਾ ਹੈ ਕਿਸ ਤਰ੍ਹਾਂ ਦੇ ਰਾਜਨੀਤਿਕ ਬਿਆਨ ਦੇ ਰਹੇ ਨੇ। ਮੋਦੀ ਦਾ ਗ੍ਰਾਫ ਘਟੇਗਾ ਨਹੀਂ, ਸਗੋਂ ਹੋਰ ਵਧੇਗਾ।
क्या सीधा सीधा पॉलिटिकल एक स्टेटमेंट है ये, और पॉलिटिकल स्टेट में इस प्रकार से कोई एक प्रदर्शन करके और वो भी एक इस प्रकार का एक खतरनाक दृश्य बना करके उस प्रदर्शन करने से क्या जनता मोदी जी से दूर हट जाएगी? बल्कि ये तो उसमें और बढ़ा रहे हैं। देखा जाए तो आज आम जनता में ये मैसेज जा रहा है कि ये तरीका ठीक नहीं, लोकतांत्रिक तरीका नहीं है। लोकतांत्रिक तरीके को हर कोई पसंद करता है, कोई भी जाति होगी उस जाति को लोग देखते हैं। हमारा विषय है कि हम लॉ एंड ऑर्डर की स्थिति, क्योंकि स्टेट के जिम्मे होती है, हम अपने हरियाणा में लॉ एंड ऑर्डर की स्थिति की चिंता करेंगे और उसके लिए तय किया है कि जब तक आप सीधे रास्ते से नहीं जाएंगे या जब तक वहाँ दिल्ली में जाने के लिए आपको कोई और कोई तरीका बात करनी है तो दिल्ली के लोगों से बात कर ही रहे हैं। कोई डेपुटेशन इस नाते से 20, 30, 50 लोगों का जा सकता है, हम हजारों लोग ट्रैक्टर लेके जाएंगे और दृश्य क्या बनेगा? दृश्य क्या बनेगा? लाल किला पर क्या दृश्य बना पिछली बार? यार ये यही देश चाहता है क्या? देश में इन चीजों की स्वीकार्यता नहीं है।
ਦੂਸਰਾ, ਜਗਜੀਤ ਸਿੰਘ ਡੱਲੇਵਾਲ ਜਿਹੜੇ ਤੁਹਾਡੇ ਸਾਥੀ ਨੇ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਬੀਜੇਪੀ ਦੇ ਲੀਡਰ ਆਪਣੇ ਪੇਜ ਤੇ ਪਾ ਰਹੇ ਨੇ। ਉਸ ਦੇ ਵਿੱਚ ਉਹ ਚੰਕ ਦੇ ਵਿੱਚ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਚੋਣਾਂ ਨੇੜੇ ਨੇ, ਰਾਮ ਮੰਦਿਰ ਕਰਕੇ, ਅਯੋਧਿਆ ਕਰਕੇ ਨਰਿੰਦਰ ਮੋਦੀ ਦਾ ਗ੍ਰਾਫ ਬਹੁਤ ਉੱਪਰ ਚਲਾ ਗਿਆ ਵੈ ਔਰ ਇਸ ਤਰੀਕੇ ਦੇ ਅੰਦੋਲਨ ਕਰਕੇ ਗ੍ਰਾਫ ਨੀਚੇ ਲਿਆਂਦਾ ਜਾ ਸਕਦਾ ਵੈ।
ਮੇਰੇ ਖਿਆਲ ਡੱਲੇਵਾਲ ਸਾਹਿਬ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ, ਜੋ ਮੈਨੂੰ ਨਜ਼ਰ ਆ ਰਿਹਾ। ਐ ਨਹੀਂ ਹੈਗਾ, ਸ਼ਾਇਦ ਇਹ ਕਹਿਣ ਦਾ ਯਤਨ ਕੀਤਾ ਜਾ ਰਿਹਾ ਵੀ ਦੇਖੋ ਕਿਸਾਨਾਂ ਦੀਆਂ ਆਰਥਿਕ ਮੰਗਾਂ ਨੇ ਔਰ ਭਾਜਪਾ ਦੀ ਜਿਹੜੀ ਪਾਲਿਸੀ ਰਹੀ ਆ ਧਾਰਮਿਕ ਤੌਰ ਤੇ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਵੋਟਾਂ ਹਾਸਲ ਕਰਨੀਆਂ। ਕਿਸੇ ਨੂੰ ਵੀ ਆਪਣੇ ਧਰਮ ਦੀ ਮੰਨਣ ਦੀ ਗੱਲ ਕਰਨ ਦਾ ਪੂਰਾ ਹੱਕ ਹੈਗਾ, ਉਹ 'ਚ ਕੋਈ ਰੌਲਾ ਨਹੀਂਗਾ। ਦੇਖੋ, ਜਦੋਂ ਅਸੀਂ ਇਲੈਕਸ਼ਨ ਲੜਨੀ ਨਹੀਂ, ਪਾਰਟੀ ਕੋਈ ਬਣਾਉਣੀ ਨਹੀਂ, ਅਸੀਂ ਤਾਂ ਕਹਿੰਦੇ ਕਾਂਗਰਸ ਵੀ ਓਨੀ ਜ਼ਿੰਮੇਵਾਰ ਆ ਇਹਨਾਂ ਨੀਤੀਆਂ ਵਾਸਤੇ ਜਿੰਨੀ ਭਾਜਪਾ ਇਸ ਵੇਲੇ ਜ਼ਿੰਮੇਵਾਰ ਹੈਗੀ ਆ। ਚਾਹੇ ਖੱਬੇ ਪੱਖੀ ਸੀਪੀਆਈ, ਸੀਪੀਐਮ ਆ, ਉਹਨੇ ਜੇ 35 ਸਾਲ ਰਾਜ ਕੀਤਾ ਪੱਛਮੀ ਬੰਗਾਲ, ਤਾਂ ਉਹਨਾਂ ਦਾ ਵੀ ਇਹੋ ਜਿਹਾ ਟਰੈਕ ਰਿਕਾਰਡ ਹੈਗਾ। ਜਾਂ ਆਮ ਆਦਮੀ ਪਾਰਟੀ, ਅਸੀਂ ਉਹਦੇ ਵੀ ਉਨੇ ਕੀ ਆਲੋਚਕ ਹੈਗੇ ਆ। ਤਾਂ ਸਾਡੇ ਲਈ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹ ਕਿਸਾਨਾਂ ਮਜ਼ਦੂਰਾਂ ਵਾਸਤੇ ਇੱਕੋ ਸਮਾਨ ਨੇ, ਕੋਈ ਵੱਖਰੀਆਂ ਨਹੀਂ। ਅਸੀਂ ਤਾਂ ਭਾਜਪਾ ਦੇ ਵਰਕਰ ਨੂੰ, ਆਰਐਸਐਸ ਦੇ ਵਰਕਰ ਨੂੰ ਕਹਿੰਦੇ ਆ ਵੀ ਤੁਸੀਂ ਵੋਟਾਂ ਭਾਵੇਂ ਭਾਜਪਾ ਨੂੰ ਪਾ ਲਿਓ, ਪਰ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੇ ਸਾਡੇ ਨਾਲ ਖੜੋ। ਅਸੀਂ ਤਾਂ ਬੋਲਦੇ ਰਹੇ ਹਾਂ। ਸੋ ਅਜਿਹੀ ਗੱਲ ਹੀ ਭਾਜਪਾ ਹਰ ਬਿਆਨ ਨੂੰ ਫਿਰਕੂ ਰੰਗਤ ਦੇਣ ਦਾ ਯਤਨ ਕਰ ਰਹੀ ਹੈ।
ਤੁਸੀਂ ਉਹ ਬਿਆਨ ਸੁਣਿਆ, ਦੇਖਿਆ ਉਹ ਬਿਆਨ, ਉਹ ਚੰਕ ਦੇਖਿਆ, ਜਾਂ ਤੁਹਾਡੀ ਡੱਲੇਵਾਲ ਹੋਰਾਂ ਨਾਲ ਗੱਲ ਹੋਈ ਕਿ ਮਾਇਨੇ ਕੀ ਸੀ ਇਸ ਦੇ ਕਹਿਣ ਦੇ? ਕਿਉਂਕਿ ਬੀਜੇਪੀ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਵਾਮਪੰਥੀਆਂ ਵੱਲੋਂ, ਕਾਂਗਰਸ ਵੱਲੋਂ ਇਹ ਅੰਦੋਲਨ ਇਸ ਤਰੀਕੇ ਦਾ ਖੜਾ ਕੀਤਾ ਗਿਆ ਔਰ ਜਦੋਂ ਲੋਕ ਸਭਾ ਦੀਆਂ ਚੋਣਾਂ ਖਤਮ ਹੋ ਗਈਆਂ ਉਸ ਤੋਂ ਬਾਅਦ ਇਸ ਤਰੀਕੇ ਦਾ ਅੰਦੋਲਨ ਨਹੀਂ ਹੋਏਗਾ।
ਦੇਖੋ, ਐ ਨਹੀਂ ਹੈਗਾ। ਉਹਨਾਂ ਨੇ ਪੱਖ ਮੈਂ ਕਿਹਾ ਫੇਰ ਰੱਖਿਆ ਵੀ ਉਹ ਜਿਹੜੇ ਨੇ ਕਿਸੇ ਧਾਰਮਿਕ ਮੁੱਦੇ ਨੂੰ ਲੈ ਕੇ ਲੋਕਾਂ ਵਿੱਚ ਔਰ ਉਹ ਆਧਾਰ ਬਣਾ ਕੇ ਵੋਟਾਂ ਜਿੱਤਣਾ ਚਾਹੁੰਦੇ ਨੇ, ਠੀਕ ਹੈ, ਜੋ ਆਧਾਰ ਆ। ਜਦਕਿ ਇਹ ਮੁਲਕ ਧਰਮ ਨਿਰਪੱਖ ਆ ਔਰ ਇੱਥੇ ਲੋਕਾਂ ਨੂੰ ਆਰਥਿਕ ਮੰਗਾਂ ਦੀ ਲੋੜ ਆ, ਜਿਹੜੇ ਇਹਨਾਂ ਨੇ ਵਾਅਦੇ ਕੀਤੇ ਆ, ਤਾਂ ਉਹ ਲੋਕਾਂ ਦੇ ਵਿਕਾਸ ਦੇ ਨਾਂ ਤੇ ਇਲੈਕਸ਼ਨ ਚ ਆਉਣ, ਵਿਕਾਸ ਦੀ ਗੱਲ ਕਰਨ। ਉਹਨਾਂ ਦਾ ਕਹਿਣ ਦਾ ਭਾਵ ਅਰਥ ਆ ਸੀਗਾ।
ਜੋ ਇਸ ਵੇਲੇ ਇਹ ਸੰਘਰਸ਼ ਵਿੱਢਿਆ ਗਿਆ ਹੈ, ਇਹਦੀ ਟਾਈਮਿੰਗ ਤੇ ਤੁਸੀਂ ਜ਼ਰੂਰ ਵਿਚਾਰ ਕਰੋ। ਹੋਰ 10 ਦਿਨ ਬਾਅਦ ਇਲੈਕਸ਼ਨ ਡਿਕਲੇਅਰ ਹੋ ਜਾਣੀ ਹੈ। ਤੁਹਾਨੂੰ ਪਤਾ ਫਰਵਰੀ ਐਂਡ ਅੰਦਰ ਇਲੈਕਸ਼ਨ the code of conduct ਲੱਗ ਜਾਣਾ ਔਰ ਇਹਦਾ ਲਾਹਾ ਜਿਹੜਾ ਏ ਰਾਜਸੀ ਪਾਰਟੀਆਂ ਲੈਣ ਦੀਆਂ ਭਰਪੂਰ ਕੋਸ਼ਿਸ਼ ਕਰ ਰਹੀਆਂ ਨੇ। ਕੁਝ ਪਾਰਟੀਆਂ ਦੇ ਨੁਮਾਇੰਦੇ, ਮੈਂ ਕੱਲ ਦੇਖ ਰਿਹਾ ਸੀਗਾ, ਕਾਂਗਰਸ ਦੇ ਪ੍ਰਧਾਨ ਰਾਹੁਲ ਗਾਂਧੀ ਜੀ ਨਾਲ ਫੋਨ ਤੇ ਗੱਲ ਕਰਾ ਰਹੇ ਸੀ ਕਿਸਾਨ ਜਿਹਨੂੰ ਸੱਟਾਂ ਲੱਗੀਆਂ ਨੇ, ਔਰ ਹੁਣ ਉਹ ਕਹਿ ਰਹੇ ਸੀ ਜੀ ਬਹੁਤ ਮੈਂ ਤੁਹਾਡੇ ਨਾਲ ਖੜਾ। ਪਰ ਇਹੀ ਸਰਕਾਰ 10 ਸਾਲ ਹੁਣ ਰਹੀ ਆ ਔਰ ਪਹਿਲਾਂ ਵੀ 60 ਸਾਲ ਤੱਕ ਰਹੀ ਹੈ, 50 ਸਾਲ ਤੱਕ, ਪਰ ਸਵਾਮੀਨਾਥਨ ਦੀ ਰਿਪੋਰਟ ਇਹ ਸਰਕਾਰ ਨੇ ਕਦੀ ਲਾਗੂ ਨਹੀਂ ਕੀਤੀ। ਅੱਜ ਇਹ ਸਰਕਾਰ ਦੇ ਖਿਲਾਫ ਨੇ ਕਿਉਂਕਿ ਆਪੋਜੀਸ਼ਨ ਆ, ਹੁਣ ਇਹ ਕਿਸਾਨਾਂ ਦੇ ਹਮਦਰਦੀ ਬਣਦੇ ਪਏ ਨੇ। ਮੈਂ ਕਿਸਾਨ ਜਥੇਬੰਦੀਆਂ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਹਾਂ, ਅੱਗੇ ਵੀ ਤੁਸੀਂ ਬਹੁਤ ਵੱਡੀ ਜਿੱਤ ਹਾਸਲ ਕੀਤੀ, ਪਰ ਤੁਸੀਂ ਹੁਣ ਆਪਣੀ ਟਾਈਮਿੰਗ ਤੇ ਜ਼ਰੂਰ ਵਿਚਾਰ ਕਰੋ।
10 ਦਿਨ ਬਾਅਦ ਜਦੋਂ ਕੋਡ ਆਫ ਕੰਡਕਟ ਲੱਗ ਜਾਊਗਾ, ਉਹਦੇ ਬਾਅਦ ਨਾ ਤੇ ਸਰਕਾਰ ਦੀ ਕੋਈ ਗੱਲ ਰਹਿ ਜੂਗੀ, ਇਲੈਕਸ਼ਨ ਕਮਿਸ਼ਨ ਦੇ ਹੱਥ 'ਚ ਹੋਊਗਾ ਔਰ ਲਾਅ ਐਂਡ ਆਰਡਰ ਦੇ ਮੁਤਾਬਕ ਤੁਹਾਨੂੰ ਕੁਝ ਕਰ ਵੀ ਨਹੀਂ ਸਕੋਗੇ ਔਰ ਇਹਦਾ ਨੁਕਸਾਨ ਕਮਿਊਨਿਟੀ ਨੂੰ ਜ਼ਿਆਦਾ ਹੋਊਗਾ ਬਜਾਏ ਲਾਭ ਦੇ।